ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਤੇ ਇਹ ਅਸੀਂ ਜੋ ਪਸ਼ੂ ਨੇ, ਮੱਝਾਂ ਨੇ, ਇਹ ਫੜੀਆਂ ਨੇ ਆਪਣੇ ਪਿੰਡ 'ਚ, ਤਾਂ ਇਹ ਸਾਡੇ ਪਿੰਡ ਦੇ ਵਿੱਚ ਨੁਕਸਾਨ ਕਰ ਰਹੀਆਂ ਸੀ। ਤਾਂ ਜਿੱਦਾਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਸਾਡੇ ਪਿੰਡ ਉਟਾਲਾਂ ਵਿਖੇ ਕਿਸੇ ਵੀ ਤਰ੍ਹਾਂ ਦੇ ਪਸ਼ੂਆਂ ਨੂੰ ਚਾਰਨ ਦੀ ਪਾਬੰਦੀ ਆ। ਕਿਸੇ ਵੀ ਤਰ੍ਹਾਂ ਦੇ ਕੋਈ ਵੀ ਭੇਡਾਂ, ਮੱਝਾਂ ਜਾਂ ਕੋਈ ਹੋਰ ਬੱਕਰੀਆਂ ਵਗੈਰਾ, ਅਸੀਂ ਉਹ ਮਤਾ ਪਾ ਕੇ ਉਹਦਾ ਬੈਨ ਲਾਇਆ ਹੋਇਆ ਹੈ। ਅਤੇ ਆਹ ਸਾਡੇ ਪਿੰਡ ਕੋਈ ਚਾਰਦਾ ਸੀਗਾ ਅਤੇ ਉਹ ਅਸੀਂ ਮੱਝਾਂ ਜ਼ਬਤ ਕਰ ਲਈਆਂ। ਤਾਂ ਇਹਨਾਂ 'ਤੇ ਬਣਦੀ ਕਾਰਵਾਈ ਕਰਕੇ ਹੀ ਇਹਨਾਂ ਨੂੰ ਛੱਡਿਆ ਜਾਏਗਾ। ਅਤੇ ਗਾਹਾਂ ਨੂੰ ਵੀ ਜਿਹੜੇ ਕੋਈ ਸਾਥੀ ਮੇਰੇ ਸੁਣ ਰਹੇ ਨੇ, ਉਹ ਜ਼ਰੂਰ ਇਸ ਵੀਡੀਓ ਨੂੰ ਸ਼ੇਅਰ ਕਰ ਦੇਣ ਸਾਰੀ ਜਗ੍ਹਾ। ਅਤੇ ਸਾਡੇ ਪਿੰਡ ਜੇ ਕੋਈ ਵੀ ਇਸ ਤਰ੍ਹਾਂ ਪਸ਼ੂ ਚਾਰਨ ਲਈ ਸਾਡੀ ਹੱਦ ਦੇ ਅੰਦਰ ਆਵੇਗਾ ਤਾਂ ਇਸੇ ਤਰ੍ਹਾਂ ਦੀ ਕਾਰਵਾਈ ਉਹਨਾਂ ਨਾਲ ਕੀਤੀ ਜਾਵੇਗੀ। ਤਾਂ ਜਿਹੜਾ ਵੀ ਨੁਕਸਾਨ ਬਣਦਾ, ਨੁਕਸਾਨ ਉਹਨਾਂ ਕੋਲੋਂ ਲੈ ਕੇ ਅਤੇ ਹੋਰ ਜੁਰਮਾਨਾ ਲਾ ਕੇ ਹੀ ਪਸ਼ੂ ਵਾਪਸ ਦਿੱਤੇ ਜਾਣਗੇ। ਤਾਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਵੀ ਜਿਨ੍ਹਾਂ ਦੇ ਵੀ ਪਸ਼ੂ ਹੈਗੇ ਫਿਰ ਆ ਕੇ ਸਾਡੇ ਨਾਲ ਕੰਟੈਕਟ ਕਰ ਲੈਣ। ਤਾਂ ਇਸੇ ਤਰੀਕੇ ਨਾਲ ਜੇ ਕੋਈ ਅੱਗੇ ਤੋਂ ਵੀ ਸਾਡੇ ਨਗਰ ਦੇ ਵਿੱਚ ਪਸ਼ੂ ਚਾਰਨ ਲਈ ਆਉਂਦਾ ਹੈ ਤਾਂ ਉਹ ਆਪਣੇ ਕੰਨ ਖੋਲ੍ਹ ਕੇ ਸੁਣ ਲੈਣ ਕਿ ਇਸ ਤਰੀਕੇ ਨਾਲ ਅਸੀਂ ਜ਼ਬਤ ਕਰ ਲੈਂਦੇ ਹਾਂ, ਤਾਂ ਉਹਨੂੰ ਜੁਰਮਾਨਾ ਲਾ ਕੇ ਅਤੇ ਬਣਦਾ ਜਿਹੜਾ ਖਰਚਾ ਹੈ ਉਹ ਵੀ ਲਿਆ ਜਾਂਦਾ, ਜਿਹੜਾ ਜਿਹੜਾ ਨੁਕਸਾਨ ਕੀਤਾ ਹੁੰਦਾ ਆ। ਤਾਂ ਇਸ ਤਰੀਕੇ ਨਾਲ ਅਸੀਂ ਇਹਦੇ ਨਾਲ ਕਾਰਵਾਈ ਕੀਤੀ ਜਾਂਦੀ ਹੈ। ਸਖਤ ਕਾਰਵਾਈ ਅੱਗੇ ਤੋਂ ਹੋਰ ਵੀ ਹੋਵੇਗੀ। ਤਾਂ ਜਿਹੜਾ ਵੀ ਕੋਈ ਨਗਰ ਉਟਾਲਾਂ ਦੇ ਵਿੱਚ ਆਪਣੇ ਪਸ਼ੂ ਲੈ ਕੇ ਆਵੇਗਾ ਤਾਂ ਉਹਨਾਂ ਦੇ ਇਸ ਤਰੀਕੇ ਨਾਲ ਪਸ਼ੂ ਬੰਨ੍ਹ ਲਏ ਜਾਂਦੇ ਨੇ ਅਤੇ ਜ਼ਬਤ ਕਰ ਲਏ ਜਾਂਦੇ ਨੇ ਅਤੇ ਉਸ ਤੋਂ ਬਾਅਦ ਜੁਰਮਾਨਾ ਕਰਕੇ ਹੀ ਉਹਨਾਂ ਨੂੰ ਵਾਪਸ ਦਿੱਤੇ ਜਾਂਦੇ ਨੇ। ਤਾਂ ਇਹ ਵੀ ਸਾਡੇ ਪਿੰਡ 'ਚ ਨੁਕਸਾਨ ਕਰ ਰਹੀਆਂ ਸੀ ਪਸ਼ੂ, ਤਾਂ ਇਸ ਲਈ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਜ਼ਬਤ ਕਰ ਲਿਆ ਆ ਨਗਰ ਉਟਾਲਾਂ ਵੱਲੋਂ। ਤਾਂ ਨਗਰ ਉਟਾਲਾਂ ਦੇ ਵਿੱਚ ਕਿਸੇ ਵੀ ਤਰ੍ਹਾਂ ਦੇ ਪਸ਼ੂਆਂ 'ਤੇ ਚਾਰਨ ਦੇ ਉੱਪਰ ਪਾਬੰਦੀ ਹੈ। ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ ਸਾਰੇ, ਅਤੇ ਉਮੀਦ ਹੈ ਇਹ ਤੁਹਾਨੂੰ ਸਾਡੇ ਜੋ ਕਾਰਜ ਨੇ ਉਹ ਵਧੀਆ ਲੱਗਦੇ ਹੋਣਗੇ। ਤਾਂ ਇਸ ਤਰੀਕੇ ਨਾਲ ਕਿਸੇ ਦੇ ਵੀ ਇਜਾਜ਼ਤ ਤੋਂ ਬਿਨਾਂ ਕਿਸੇ ਦੇ ਪਿੰਡ ਦੇ ਵਿੱਚ ਪਸ਼ੂ ਚਾਰਨਾ ਜੇ ਤੁਸੀਂ ਚਾਹੁੰਦੇ ਹੋ ਤਾਂ ਬੰਦ ਕਰ ਸਕਦੇ ਹੋ। ਅਸੀਂ ਸਾਡੀ ਗ੍ਰਾਮ ਪੰਚਾਇਤ ਉਟਾਲਾ ਵੱਲੋਂ, ਅਸੀਂ ਮੈਂ ਮੁੱਖ ਸੇਵਾਦਾਰ ਵੱਲੋਂ ਅਸੀਂ ਇਹ ਮਤਾ ਪਿੱਛੇ ਲਿਆਂਦਾ ਸੀਗਾ ਕਿ ਕਿਸੇ ਤਰ੍ਹਾਂ ਦੇ ਵੀ ਪਸ਼ੂ ਸਾਡੇ ਨਗਰ ਦੇ ਵਿੱਚ ਨਹੀਂ ਚਾਰੇ ਜਾ ਸਕਦੇ ਹੱਦ ਦੇ ਅੰਦਰ। ਜੇ ਕੋਈ ਚਾਰਦਾ ਫੜਿਆ ਗਿਆ ਤਾਂ ਉਹਨਾਂ ਨਾਲ ਆਹੀ ਸਲੂਕ ਹੋਵੇਗਾ, ਉਹਨਾਂ ਦੇ ਜੋ ਪਸ਼ੂ ਆ ਉਹ ਜ਼ਬਤ ਕਰ ਲਏ ਜਾਂਦੇ ਨੇ ਅਤੇ ਉਸ ਤੋਂ ਬਾਅਦ ਜੁਰਮਾਨਾ ਅਤੇ ਹੋਰ ਕਾਰਵਾਈ, ਕਾਨੂੰਨੀ ਕਾਰਵਾਈ ਕਰਕੇ ਹੀ ਛੱਡਿਆ ਜਾਂਦਾ ਹੈ। ਤਾਂ ਬੇਨਤੀ ਹੈ ਕਿ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਅਤੇ ਇਹ ਇਹਨਾਂ ਦੇ ਦਸ ਨਗ ਆ ਅਤੇ ਉਹ ਅਸੀਂ ਫੜ ਲਏ ਆ। ਚਾਰ ਮੱਝਾਂ ਆ, ਪੰਜ ਕੱਟੀਆਂ ਆ ਅਤੇ ਇੱਕ ਹੈਗਾ ਆ ਝੋਟਾ। ਠੀਕ ਆ ਜੀ, ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।